ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ, ਸਰਦਾਰ ਮੰਗਲ ਸਿੰਘ ਰਾਮਪੁਰਾ ਤੇ ਸਰਦਾਰ ਜਗਰਾਜ ਸਿੰਘ ਜੀ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਆਪਣੇ। ਤੇ ਮੈਂ ਪ੍ਰਧਾਨ ਜੀ ਬੇਨਤੀ ਕਰੂੰਗਾ, ਅੱਜ ਪੰਜਾਬ ਬੰਦ ਦੇ ਜਿਹੜੇ ਸੱਦਾ ਜਿਹੜਾ ਆਪਾਂ ਸੰਯੁਕਤ ਕਿਸਾਨ ਮੋਰਚਾ ਗੈਰ ਦੋਵਾਂ ਫੋਰਮਾਂ ਵੱਲੋਂ ਦਿੱਤਾ ਗਿਆ ਵਾ, ਤੇ ਜਿਹੜਾ ਸੰਗਤਾਂ ਆਈਆਂ ਉਹਨਾਂ ਦਾ ਧੰਨਵਾਦ ਕਰੋਗੇ।
ਦੋਨਾਂ ਫੋਰਮਾਂ ਵੱਲੋਂ ਦਿੱਤਾ ਗਿਆ ਪ੍ਰੋਗਰਾਮ ਜਿਹੜਾ ਅੱਜ 30 ਦਸੰਬਰ ਆ ਔਰ ਨਵੇਂ ਸਾਲ ਦੀ ਵੀ ਲਾਗੂ ਹੋਣੀ ਤਰੀਕ ਜਾ ਰਹੀ ਆ। ਔਰ ਮੈਂ ਵੱਡੇ ਪੱਧਰ ਤੇ ਮੇਰਾ ਪੰਜਾਬ ਮੇਰਾ ਪਰਿਵਾਰ ਔਰ ਇਹਦਾ ਧੰਨਵਾਦ ਕਰਦੇ ਆ ਪੂਰੇ ਦੁਕਾਨਦਾਰ ਵੀਰਾਂ ਦਾ, ਮਜ਼ਦੂਰ ਸਾਥੀਆਂ ਦਾ, ਟ੍ਰੇਨ ਯੂਨੀਅਨਾਂ ਦਾ, ਟਰਾਂਸਪੋਰਟਰਾਂ ਦਾ, ਜਿਨ੍ਹਾਂ ਨੇ ਵੱਡੇ ਪੱਧਰ ਤੇ ਨਸਲਾਂ ਤੇ ਫਸਲਾਂ ਬਚਾਉਣ ਦੀ ਖਾਤਰ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਚਿਹਰਾ ਸਾਹਮਣੇ ਲੈ ਆਂਦਾ ਸਰਕਾਰ ਦੇ ਅੱਗੇ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭਾਵਨਾ ਸੀ ਕਿ ਮੇਰੇ ਮਨ ਦੇ ਵਿੱਚ ਹੈ ਕਿ ਪੰਜਾਬ ਮੇਰਾ, ਮੇਰਾ ਪਰਿਵਾਰ ਕੀ ਸੋਚਦਾ ਹੋਵੇਗਾ। ਔਰ ਸਾਡੇ ਪਰਿਵਾਰ ਨੇ ਵੱਡੇ ਪੱਧਰ ਤੇ ਅੱਜ ਪੰਜਾਬ ਦੇ ਅੰਦਰ ਪੂਰਾ ਪੰਜਾਬ ਜਿਹੜਾ ਵਾ ਦੁਕਾਨਦਾਰ ਵੀਰ ਸਾਰੇ ਸਾਥੀਆਂ ਨੇ ਬੰਦ ਕਰਕੇ ਔਰ ਵੱਡੀ ਰੂਪਰੇਖਾ ਨਿਭਾਈ ਆ। ਇਹਨਾਂ ਦਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਮੇਤ ਪਰਿਵਾਰ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਤੇ, ਸੜਕਾਂ ਤੇ, ਬਾਜ਼ਾਰਾਂ ਤੇ ਔਰ 54 ਨੰਬਰ ਰੋਡ ਇੱਧਰ ਸੁਲਤਾਨਵਿੰਡ ਸਾਥੀ ਆਪਣੇ ਅੰਮ੍ਰਿਤਸਰ ਵਾਲੇ ਸਾਥੀ ਜਿਹੜੇ ਆ, ਇਹਨਾਂ ਵੱਡੇ ਪੱਧਰ ਤੇ ਪੂਰਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰੋਲ ਨਿਭਾਇਆ। ਇਦਾਂ ਹੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਵੱਡੇ ਪੱਧਰ ਤੇ ਰੋਲ ਨਿਭਾਇਆ। ਇਦਾਂ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਰੇਲਾਂ ਰੋਕ ਕੇ ਆਪਣੇ ਸਾਥੀਆਂ ਨੇ ਵੱਡੇ ਪੱਧਰ ਤੇ ਜਿਹੜਾ ਵਾ ਉਹ ਰੋਲ ਨਿਭਾਇਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਸਰਦਾਰ ਰਣਜੀਤ ਸਿੰਘ ਜਲੰਧਰ ਨੇ ਵੀ ਚੰਗੇ ਵੱਡੇ ਪੱਧਰ ਤੇ ਰੋਲ ਨਿਭਾਏ ਆ। ਔਰ ਇਸੇ ਤਰ੍ਹਾਂ ਹੀ ਕਪੂਰਥਲੇ ਦੇ ਵਿੱਚ ਵੀ ਆਪਣੇ ਸਾਥੀਆਂ ਨੇ ਵੱਡੇ ਪੱਧਰ ਤੇ ਰੋਲ ਨਿਭਾਇਆ, ਜਿਹਦੇ ਵਿੱਚ ਤਰਨਤਾਰਨ ਦੇ ਸਾਥੀਆਂ ਨੇ ਵੀ ਬੜੇ ਵੱਡੇ ਪ੍ਰੋਗਰਾਮ ਕਰ ਦਿੱਤੇ। ਔਰ ਸਾਰਾ ਜਥੇਬੰਦੀ ਨੇ ਹਰ ਇੱਕ ਜਗ੍ਹਾ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੇ ਵੱਡੀ ਰੂਪਰੇਖਾ ਦੇ ਵਿੱਚ ਰੋਲ ਨਿਭਾ ਕੇ ਇਹਨਾਂ ਨੂੰ ਦਿਲੋਂ ਸਲਾਮ ਆ ਯੋਧਿਆਂ ਨੂੰ, ਜਰਨੈਲਾਂ ਨੂੰ, ਕਿ ਜਿਹੜੇ ਆਪਣੀ ਆਪ ਹੀ ਤਨਦੇਹੀ ਦੇ ਨਾਲ ਜ਼ਿੰਮੇਵਾਰੀ ਨਿਭਾ ਰਹੇ ਆ। ਭਾਵੇਂ ਅਸੀਂ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਆ ਔਰ ਅਸੀਂ ਆਪਣੀ ਇੱਥੇ ਰਾਤ ਦਿਨ ਡਿਊਟੀ ਨਿਭਾ ਰਹੇ ਆ ਤੇ ਜਿੱਥੇ ਜਿੱਥੇ ਵੀ ਸੱਦਾ ਪੱਤਰ ਭੇਜਿਆ ਜਾਂਦਾ ਉੱਥੇ ਉੱਥੇ ਵੀ ਡਿਊਟੀ ਵੱਡੇ ਪੱਧਰ ਤੇ ਨਿਭਾ ਰਹੇ ਆ। ਔਰ ਮੈਂ ਸਾਥੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਪੰਜਾਬ ਬੰਦ ਦੀ ਭਾਵਨਾ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਐਨਰਜੀ ਮਿਲੇ, ਤੇ ਉਹ ਤੁਸੀਂ ਐਨਰਜੀ ਅੱਜ ਪੂਰੀ ਕਰ ਦਿੱਤੀ ਆ। ਔਰ ਉਹਦੇ ਨਾਲ ਨਾਲ 4 ਤਰੀਕ ਨੂੰ, 4 ਜਨਵਰੀ ਨੂੰ ਵੱਡੇ ਪੱਧਰ ਤੇ ਖਨੌਰੀ ਮੋਰਚੇ ਦੇ ਵਿੱਚ ਵੱਡੀ ਭਰਪਾਈ, ਵੱਡਾ ਇਕੱਠ ਕੀਤਾ ਜਾ ਰਿਹਾ। ਔਰ ਦੇਸ਼ ਪੱਧਰ ਦੇ ਕਿਸਾਨਾਂ ਨੂੰ ਜਿਹੜਾ ਵਾ ਇਹ ਸੱਦਾ ਪੱਤਰ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਨ ਦੀ ਭਾਵਨਾ ਕਿ ਮੈਂ ਪੂਰੇ ਦੇਸ਼ ਦੇ ਸਾਥੀਆਂ ਦਾ, ਜਰਨੈਲਾਂ ਦਾ, ਯੋਧਿਆਂ ਦਾ ਔਰ ਪੰਜਾਬ ਦੇ ਸਾਥੀਆਂ ਦਾ ਮੈਂ ਦਰਸ਼ਨ ਕਰ ਸਕਾਂ ਪੰਡਾਲ ਦੇ ਵਿੱਚ, ਔਰ ਉਹਨੂੰ ਸਾਹਮਣੇ ਔਰ ਸੀਸੇ ਵਾਲਾ ਕਮਰਾ ਬਣਿਆ, ਉਹਦੇ 'ਚ ਲਿਆਣ ਕੇ ਔਰ ਉਹ ਪੰਜਾਬ ਦੇ ਸਾਥੀਆਂ ਦਾ, ਪੂਰੇ ਭਾਰਤ ਦੇ ਸਾਥੀਆਂ ਦਾ ਦਰਸ਼ਨ ਦੀਦਾਰਾ ਕਰ ਸਕੇ। ਔਰ 4 ਜਨਵਰੀ ਨੂੰ ਵੱਡੇ ਪੱਧਰ ਤੇ ਵੱਡਾ ਹੱਲਾ ਮਾਰ ਕੇ ਔਰ ਖਨੌਰੀ ਬਾਰਡਰ ਪਹੁੰਚੋ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭਾਵਨਾ ਨੂੰ ਪੂਰਾ ਕਰੋ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।